ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜੋ 2027 ਦੇ ਵਿੱਚ ਚੋਣਾਂ ਆ ਰਹੀਆਂ ਨੇ, ਉੱਥੇ ਪੰਜਾਬ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਦਾ ਆਪਣੇ ਪ੍ਰਚਾਰ ਤੇ ਪੂਰਾ ਜ਼ੋਰ ਲੱਗਿਆ ਹੈ ਕਿ 2027 ਦੇ ਵਿੱਚ ਸਾਡੀ ਪਾਰਟੀ ਨੂੰ ਵੋਟਾਂ ਪਾਓ ਤੇ ਪੰਜਾਬ ਦੇ ਵਿੱਚ ਸਾਡੀ ਪਾਰਟੀ ਦੀ ਸਰਕਾਰ ਲਿਆਓ। ਉੱਥੇ ਦੋਸਤੋ, Bhane Sidhu ਵੀਰ ਵੱਲੋਂ ਵੀ ਇਸ ਮਸਲੇ ਸੰਬੰਧੀ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ। ਆਓ Bhane Sidhu ਨੇ ਕੀ ਆਪਣੇ ਵਿਚਾਰ ਰੱਖੇ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਗਿੱਟੇ ਘਸਾ ਘਸਾ ਕੇ ਮਾਰਤੀਆਂ ਮੇਰੀਆਂ ਮਾਵਾਂ ਇਸ ਚੌਕ 'ਚ ਹਾਜ਼ਰੀ। ਹੁਣ ਚੱਕ ਦਿਓ ਝਾੜੂ, ਹੁਣ ਸਿੱਟ ਦਿਓ ਝਾੜੂ। ਮੈਂ ਕਿਹਾ ਬਾਹਰੋਂ ਪੰਜਾ, ਮੈਨੂੰ ਤਾਂ ਬਾਹਰੋਂ ਪੰਜਾ 60, ਮਗਰਲਾ ਕਹਿੰਦਾ ਬਾਈ 48।
ਪਿਛਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਜਿਹੜੇ ਪੰਜਾਬ ਦੇ ਪ੍ਰਧਾਨ Raja warring ਦਾ ਤੁਸੀਂ ਸਾਰਿਆਂ ਨੇ ਬਿਆਨ ਦੇਖਿਆ ਹੀ ਹੋਣਾ 12 5 48 ਵਾਲਾ, ਕਿਉਂਕਿ ਜਿਹੜੀ ਕਾਂਗਰਸ ਆ ਪੂਰੇ ਪੰਜਾਬ ਦੇ ਵਿੱਚ ਡਰਾਮਾ ਕਰ ਰਹੀ ਆ ਪੂਰੇ ਦੇਸ਼ ਦੇ ਵਿੱਚ ਹੀ ਕਿ ਜਿਹੜੀ ਮਨਰੇਗਾ ਸਕੀਮ ਆ, ਜਿਹੜੀ ਨੂੰ ਕਿ ਸੈਂਟਰ ਗਵਰਨਮੈਂਟ ਭਾਜਪਾ ਖਤਮ ਕਰਨ ਲੱਗੀ ਆ, ਉਹਦੇ ਤੇ ਆਪਣਾ ਇਹ ਬਹੁਤ ਵੱਡੀ ਰਾਜਨੀਤੀ ਕਰ ਰਹੀ ਆ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹਿਣਾ ਚਾਹਣਾ, ਜਿੰਨੇ ਵੀ ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਆਮ ਮਜ਼ਦੂਰ ਵਰਗ ਦੇ ਲੋਕ ਜਾ ਰਹੇ ਹੋ, ਤੁਸੀਂ ਇਹਨਾਂ ਬੇਵਕੂਫਾ ਲੀਡਰਾਂ ਦੇ ਪਿੱਛੇ ਆਪਾਂ ਕਿਉਂ ਲੱਗੇ ਫਿਰਦੇ ਜਿਨ੍ਹਾਂ ਨੇ ਅੱਜ ਤੱਕ ਕੱਖ ਸਵਾਰੇ ਨਹੀਂ। ਜੇਕਰ ਤੁਸੀਂ ਦੇਖੋ ਇਹ ਸਕੀਮ ਆ ਜਿਹੜੀ ਮਨਰੇਗਾ ਸਕੀਮ ਨੂੰ ਜਿਹੜੀ ਸੈਂਟਰ ਗਵਰਨਮੈਂਟ ਖਤਮ ਕਰਨਾ ਚਾਹੁੰਦੀ ਆ, ਤਾਂ ਸਾਨੂੰ ਇਕੱਠੇ ਹੋ ਕੇ ਲਾਮਬੰਦ ਹੋ ਕੇ ਜਿੰਨੀਆਂ ਵੀ ਸਾਡੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ ਪ੍ਰੋਗਰਾਮ ਕਰ ਰਹੀਆਂ ਨੇ, ਉਹ ਪ੍ਰੋਗਰਾਮਾਂ ਦੇ ਵਿੱਚ ਜਾਣ ਦੀ ਜ਼ਰੂਰਤ ਆ, ਨਾ ਕਿ ਜਿਹੜੇ Raja warring ਵਰਗੇ ਡਰਾਮੇਬਾਜ਼ ਲੀਡਰਾਂ ਦੇ ਝੂਠੇ ਬਿਆਨ ਸੁਣੀ ਜਾਂਦੇ ਅਸੀਂ, ਉਹ ਬੇਵਕੂਫ ਗੱਪ ਵੱਢੀ ਜਾਂਦੇ ਨੇਗੇ, ਡਰਾਮੇ ਕਰੀ ਜਾਂਦੇ ਸੀ, ਉਹਨਾਂ ਡਰਾਮਿਆਂ ਥੱਲੇ ਅਸੀਂ ਬੈਠੇ ਸੀ, ਉਹਨਾਂ ਦੇ ਬਿਆਨ ਸੁਣੀ ਜਾਂਦੇ ਜਿਨ੍ਹਾਂ ਨੂੰ ਕੱਖ ਪਤਾ ਹੀ ਨਹੀਂ, ਜਿਨ੍ਹਾਂ ਨੇ ਕੋਈ ਮੁੱਦੇ ਦੀ ਗੱਲ ਹੀ ਨਹੀਂ ਕਰਨੀ। ਇਸ ਕਰਕੇ ਪਹਿਲਾਂ ਜਿਹੜੀ ਕਿ ਭਾਜਪਾ ਕਿਸਾਨਾਂ ਤੇ ਮਜ਼ਦੂਰਾਂ ਦੀ ਵਿਰੋਧੀ ਜਿਹੜੀ ਸਰਕਾਰ ਹੈ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਬਣਾਈ ਹੋਈ ਉਹਨਾਂ ਦੀ ਸਰਕਾਰ ਆ। ਅਡਾਨੀ ਨੂੰ ਇਹਨਾਂ ਨੇ ਸਾਰਾ ਕੁਝ ਸਮਾਤਾ, ਸਾਰਾ ਕੁਝ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਸਮਾਤਾ। ਅੱਜ ਕਾਰਪੋਰੇਟ ਘਰਾਣੇ ਕਹਿੰਦੇ ਨੇ ਖੇਤੀ ਵੀ ਖਤਮ ਕਰੋ ਤੇ ਆਹ ਮਜ਼ਦੂਰਾਂ ਨੂੰ ਵੀ ਖਤਮ ਕਰੋ। ਇਹਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ ਕਿ ਜਿਵੇਂ ਪਹਿਲਾਂ ਜਿਹੜੇ ਤਿੰਨ ਬਿੱਲ ਆਏ ਸੀਗੇ, ਉਹਦੇ ਲਈ ਕਾਂਗਰਸ ਪਾਰਟੀ ਕੇਂਦਰ ਦੇ ਵਿੱਚ ਵਿਰੋਧੀ ਧਿਰ ਹੈ, ਉਹਦੇ ਲਈ ਕਾਂਗਰਸ ਪਾਰਟੀ ਨੇ ਪਹਿਲਾਂ ਕੀ ਕਰਤਾ ਦੱਸੋ ਮੈਨੂੰ? ਜਿਹੜੇ ਕਿਸਾਨੀ ਤਿੰਨੇ ਬਿੱਲ ਜਿਹੜੇ ਆਪਾਂ ਖਾਰਜ ਕਰਵਾਏ ਸੀਗੇ, ਉਹ ਸਾਡੇ ਕਿਸਾਨ ਜਥੇਬੰਦੀਆਂ ਨੇ, ਆਪਾਂ ਮਜ਼ਦੂਰ ਜਥੇਬੰਦੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਉਹ ਸਾਰੇ ਬਿੱਲ ਆਪਾਂ ਵਾਪਸ ਕਰਵਾਏ। ਮੋਦੀ ਅੱਜ ਤੱਕ ਕਿਤੇ ਆਪਣੇ ਜਿਹੜਾ ਵਾਅਦੇ ਤੋਂ, ਜਿਹੜੇ ਉਹਨੇ ਕਾਨੂੰਨ ਲਿਆਂਦਾ, ਉਹ ਕਾਨੂੰਨ ਤੋਂ ਪਿੱਛੇ ਨਹੀਂ ਹਟਿਆ। ਹੁਣ ਤੱਕ ਉਹ ਦੋ ਵਾਰੀ ਪਿੱਛੇ ਹਟਿਆ। ਇੱਕ ਵਾਰੀ ਜਿਹੜੇ ਕਿਸਾਨੀ ਬਿੱਲਾਂ ਜਿਹੜੇ ਉਹਨੇ ਲੈ ਕੇ ਆਂਦਾ ਸੀ ਕਾਨੂੰਨ, ਉਹਨਾਂ ਤੋਂ ਪਿੱਛੇ ਹਟਿਆ, ਤੇ ਦੂਜਾ ਕਾਨੂੰਨ ਜਿਹੜਾ ਯੂਨੀਵਰਸਿਟੀ ਵਾਲਾ ਉਹਨੇ ਬਣਾਇਆ ਸੀ ਉਹ ਤੋਂ ਪਿੱਛੇ ਹਟਾਇਆ, ਤੇ ਤੀਜਾ ਜਿਹੜਾ ਆਹ ਲੈ ਕੇ ਆਂਦਾ ਇਹਨੇ, ਜਿਹੜਾ ਸਾਡੀ ਮਜ਼ਦੂਰਾਂ ਨੂੰ ਖਤਮ ਕਰਨਾ ਚਾਹੁੰਦਾ। ਭਰਾਵੋ, ਇਹਨਾਂ ਨੇ ਉਦੋਂ ਕੀ ਇਹਨਾਂ ਦਾ ਰੋਲ ਰਿਹਾ? ਕਾਂਗਰਸ ਦਾ ਡੱਕਾ ਰੋਲ ਨਹੀਂ ਰਿਹਾ, ਕੱਖ ਨਹੀਂ ਕੀਤਾ। ਤਾਂ ਫਿਰ ਜਿਹੜਾ ਇਹ ਕਿਸਾਨੀ ਬਿੱਲ ਆਪਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਕੈਂਸਲ ਕਰਾਇਆ ਸੀ, ਅੱਜ ਜਿਹੜੀ ਇਹ ਖਤਮ ਕਰਨਾ ਚਾਹੁੰਦੇ ਨੇ ਮਜ਼ਦੂਰਾਂ ਨੂੰ, ਅੱਜ ਵੀ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਆ। ਆਪਾਂ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਸ ਮਨਰੇਗਾ ਨੂੰ ਬਚਾਵਾਂਗੇ, ਕਿਉਂਕਿ ਮਨਰੇਗਾ ਦੇ ਵਿੱਚ ਇਹ ਇਸ ਕਰਕੇ ਖਤਮ ਕਰਨਾ ਚਾਹੁੰਦੇ ਨੇ ਵੀ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਸਮਾਤਾ। ਭਗਤ ਸਿੰਘ ਨੇ ਕਿਹਾ ਸੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਭਰਾਵੋ, ਸਾਮਰਾਜਵਾਦ ਨੂੰ ਇਹ ਸਾਰਾ ਕੁਝ ਸਮਾ ਰਹੇ ਨੇਗੇ। ਇਹ ਜਿੰਨੇ ਵੀ ਸਾਮਰਾਜ ਦੇ ਵਿਰੁੱਧ ਇਹ ਬੋਲਣ ਨੂੰ ਤਿਆਰ ਹੀ ਨਹੀਂ ਹੈਗੇ।
ਆਮ ਕਿਸਾਨਾਂ ਮਜ਼ਦੂਰਾਂ ਨੂੰ ਖਤਮ ਕਰੀ ਜਾਂਦੇ ਨੇ। ਸਭ ਤੋਂ ਵੱਧ ਜਿਹੜੀ ਸਾਮਰਾਜੀ ਕੀਤੀ ਆ ਨਾ ਕਾਰਪੋਰੇਟ ਘਰਾਣਿਆਂ ਨੂੰ, ਸਭ ਤੋਂ ਪਹਿਲਾਂ ਜਿਹੜਾ ਕੋਈ ਦਿੱਤਾ ਉਹ ਕਾਂਗਰਸ ਨੇ ਦਿੱਤਾ ਹੋਇਆ। ਪੜ੍ਹ ਲਿਓ ਇਤਿਹਾਸ, ਜਿਹੜੀਆਂ ਕਿ ਕਿੰਨੇ ਤਾਮਿਲ ਦੇ ਵਿੱਚ ਕਿੰਨੇ ਕਿਸਾਨਾਂ ਦੇ ਉੱਪਰ ਉਹਨਾਂ ਨੇ ਡੰਡਾ ਵਰ੍ਹਾਇਆ ਮਜ਼ਦੂਰਾਂ ਦੇ ਉੱਪਰ। ਅੱਜ ਹੁਣ ਇੱਧਰ ਨੂੰ ਆ ਗਏ। ਇਹੀ ਕਾਰਪੋਰੇਟ ਘਰਾਣੇ ਨੇ, ਅਡਾਨੀਆਂ ਅਡਵਾਨੀਆਂ ਨੇ ਕਰੋੜਾਂ ਰੁਪਈਆ ਖਰਚ ਕਰਕੇ, ਅਰਬਾਂ ਖਰਚ ਕਰਕੇ ਜਿਹੜੀ ਇਹ ਸਰਕਾਰ ਬਣਾਈ ਹੋਈ ਆ। ਸਾਰੇ ਹੀ ਜਿਹੜੇ ਲੀਡਰ ਨੇਗੇ ਵੋਟਾਂ ਵੇਲੇ ਇਹ ਵੋਟਾਂ ਜਿਹੜੇ ਇਹਨਾਂ ਕਾਰਪੋਰੇਟ ਘਰਾਣਿਆਂ ਤੋਂ ਪੈਸਾ ਲੈ ਕੇ ਵੋਟਾਂ ਦੇ ਵਿੱਚ ਵਰਤਾਉਂਦੇ ਨੇਗੇ, ਇਸ ਕਰਕੇ ਇਹਨਾਂ ਦੀ ਤਾਂ ਗੱਲ ਮੰਨਦੇ ਨੇਗੇ। ਭਰਾਵੋ, ਇਹ ਜਿਹੜਾ bhagwant maan ਵਰਗੇ ਸਾਰੇ ਜਿਹੜੇ ਚੋਰ ਉਚੱਕੇ ਇਕੱਠੇ ਹੋਏ ਨੇਗੇ, ਸਾਰੇ ਨਾਲ ਮਿਲੇ ਹੋਏ ਨੇਗੇ। ਸਮਝਣ ਵਾਲੀ ਗੱਲ ਇੱਕੋ ਹੀ ਆ ਬਸ, ਜਿਹਦੇ ਵਿਸਤਾਰਪੂਰਵਕ ਮੈਂ ਵੀਡੀਓ ਬਣਾਉਂਗਾ ਮਨਰੇਗਾ ਨੂੰ ਖਤਮ ਕਿਉਂ ਕਰਨਾ ਚਾਹੁੰਦੇ ਨੇਗੇ। ਪਰ ਇੱਕੋ ਹੀ ਗੱਲ ਸਮਝ ਲਓ ਵੀ ਇਹ ਵੱਡੇ ਕਾਰਪੋਰੇਟ ਘਰਾਣੇ ਦੇ ਨੇ, ਤੁਹਾਡੇ ਹੱਕ ਦੇ ਵਿੱਚ ਨਹੀਂ ਭੁਗਤ ਸਕਦੇ, ਤਾਂ ਕਰਕੇ ਮਨਰੇਗਾ ਨੂੰ, ਕਿਸਾਨੀ ਨੂੰ ਖਤਮ ਕਰਨਾ ਚਾਹੁੰਦੇ ਨੇ। ਪੰਜਾਬ ਦੇ ਵੀ ਸਾਰੇ ਦੇ ਸਾਰੇ ਲੀਡਰ ਇਹਨਾਂ ਦੀ ਹੀ, ਦਿੱਲੀ ਵਾਲਿਆਂ ਦੀ ਹੱਥ ਠੋਕੇ ਬਣੇ ਹੋਏ ਨੇਗੇ। ਤਾਂ ਕਰਕੇ ਮੇਰੀ ਲਾਸਟ ਤੇ ਇੱਕੋ ਹੀ ਬੇਨਤੀ ਆ ਵੀ ਆਪਾਂ ਜਿੰਨੇ ਵੀ ਕਿਸਾਨੀ ਤੇ ਮਜ਼ਦੂਰੀ ਦੇ ਇਕੱਠੇ ਪ੍ਰੋਗਰਾਮ ਹੁਣ ਚੱਲ ਰਹੇ ਨੇ, ਉਹ ਪ੍ਰੋਗਰਾਮਾਂ ਦੇ ਵਿੱਚ ਜਾਓ। ਇਹਨਾਂ raja warring ਵਰਗੇ, ਇਹਨਾਂ ਕਾਂਗਰਸੀਆਂ ਨੇ ਤੁਹਾਨੂੰ ਕੱਖ ਨਹੀਂ ਦੇਣਾ ਤੇ ਹੋਰਾਂ ਪਾਰਟੀਆਂ ਨੇ ਕੱਖ ਨਹੀਂ ਦੇਣਾ। ਤੁਹਾਨੂੰ ਜਥੇਬੰਦ ਹੋਣ ਦੀ ਜ਼ਰੂਰਤ ਆ। ਮੇਰੀ ਇਸ ਗੱਲ ਨੂੰ ਜਿਹੜੇ ਜ਼ਰੂਰ ਸਮਝੋ, ਜਿਹੜੇ ਅਸੀਂ ਆਮ ਕਿਸਾਨਾਂ ਦੇ ਪੁੱਤਾਂ, ਮਜ਼ਦੂਰਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਮੈਂ ਸਭ ਤੋਂ ਵੱਧ ਇੱਕ ਕਿਸਾਨ ਦਾ ਪੁੱਤ ਹੁੰਦਾ ਹੋਇਆ, ਮੇਰੇ ਪਿੰਡ ਦੇ ਵਿੱਚ ਆ ਕੇ ਪਤਾ ਕਰ ਲਿਓ, ਮੇਰੇ ਇਲਾਕੇ ਦੇ ਵਿੱਚ ਆ ਕੇ ਪਤਾ ਕਰ ਲਿਓ, ਕੈਂਸਰ ਵਾਲਾ ਮਰੀਜ਼, ਕੋਈ ਵੀ ਮਰੀਜ਼, ਸਭ ਤੋਂ ਵੱਧ ਮੈਂ ਆਪਣਾ ਜਿਹੜਾ ਮਜ਼ਦੂਰ ਭਾਈਚਾਰੇ ਨਾਲ ਖੜਦਾ। ਮੇਰੀ ਹਰ ਇੱਕ ਕਿਸਾਨ ਨੂੰ ਇਹੀ ਬੇਨਤੀ ਹੁੰਦੀ ਆ ਕਿ ਆਪਾਂ ਆਪਣੇ ਮਜ਼ਦੂਰ ਨੂੰ ਜਿਉਂਦਾ ਰੱਖਣਾ। ਜੇਕਰ ਆਪਾਂ ਨੂੰ ਰੱਬ ਨੇ ਦਾਣੇ ਬਖਸ਼ੇ ਨੇ ਤਾਂ ਆਪਾਂ ਮਜ਼ਦੂਰ ਦੀ ਬਾਂਹ ਫੜੀਏ। ਅੱਜ ਵੀ ਸਾਡੇ ਕਿਸਾਨ ਲੀਡਰਾਂ ਦੀ ਇਹੀ ਸੋਚ ਆ ਸਾਰਿਆਂ ਦੀ। ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪ੍ਰੋਗਰਾਮ ਹੋਣਗੇ ਕਿ ਆਪਾਂ ਕਿਸਾਨ ਮਜ਼ਦੂਰ ਏਕਤਾ ਇੱਕਾਂ ਤੇ ਆਪਾਂ ਇਸ ਮਨਰੇਗਾ ਨੂੰ ਬਚਾਉਣ ਲਈ ਲੜੀਏ। ਪਰ ਤੁਸੀਂ ਬੱਸਾਂ ਭਰ ਭਰ ਕੇ ਇਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਕਾਂਗਰਸ ਦੇ ਜਾਈ ਜਾਂਦੇ ਹੋ, ਇਹਨਾਂ ਨੇ ਵੋਟਾਂ ਲੈਣੀਆਂ ਨੇ, ਕੱਖ ਨਹੀਂ ਤੁਹਾਡਾ ਸਵਾਰਨਾ। ਇਹ ਬੇਵਕੂਫ ਲੀਡਰਾਂ ਨੂੰ ਸੁਣਨਾ ਬੰਦ ਕਰੋ, raja warring ਵਰਗਿਆਂ ਨੂੰ, ਜਿਨ੍ਹਾਂ ਨੂੰ ਕੱਖ ਨਹੀਂ ਪਤਾ, ਜਿਹੜੇ ਉਹ ਲੱਗ ਜਾਂਦੇ ਨੇ ਐਡਾ ਐਡਾ ਮਾਈਕ ਫੜ ਕੇ ਲੋਕਾਂ ਨੂੰ ਪਾੜਨ। ਟਰੋਲ ਨਾ ਕਰੋ ਤੁਸੀਂ। ਜਿਹੜਾ raja warring ਨੂੰ ਆਪਾਂ ਕਹਿੰਦੇ ਨਾ, ਆਪਾਂ ਟਰੋਲ ਦੇ ਜ਼ਰੀਏ ਦੇਖੀ ਜਾਂਦੇ ਆ। ਆਪਾਂ ਆਪਣੀ ਥੋੜ੍ਹਾ ਜਿਹਾ ਸੋਚੋ ਨੌਜਵਾਨੋ, ਆਪਾਂ ਕਿੰਨਾਂ ਨੂੰ ਲੀਡਰ ਬਣਾ ਲਿਆ, ਆਪਾਂ ਗਧਿਆਂ ਦੇ ਗਲਾਂ ਦੇ ਵਿੱਚ ਹਾਰ ਪਾ ਲਏ। ਇਸ ਚੀਜ਼ ਸੋਚੋ, ਜਿਹੜੇ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀ ਹੱਥ ਠੋਕਾ ਬਣੇ ਖੜ੍ਹੇ ਨੇ। ਮੈਂ ਦੇਖਿਆ ਨੌਜਵਾਨ ਵੱਖ-ਵੱਖ ਵੀਡੀਓ ਬਣਾ ਰਹੇ ਨੇ raja warring ਤੇ, ਪਰ ਦੁੱਖ, ਇਸ ਚੀਜ਼ ਦਾ ਦੁੱਖ ਮਨਾਓ ਕਿ ਅਸੀਂ ਕਿੱਡੇ ਬੇਵਕੂਫ ਲੀਡਰ raja warring ਵਰਗੇ ਚੁਣੇ ਹੋਏ ਨੇ, ਕਿ ਇਸ ਚੀਜ਼ ਦਾ ਦੁੱਖ ਜ਼ਰੂਰ ਮਨਾਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਕੱਠੇ ਹੋ ਕੇ, ਜਥੇਬੰਦ ਹੋ ਕੇ, ਕਿਸਾਨ ਮਜ਼ਦੂਰ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੀਏ। ਧੰਨਵਾਦ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪੰਜਾਬ ਦੇ ਵਿੱਚ 2027 ਦੇ ਵਿੱਚ ਚੋਣਾਂ ਨੂੰ ਲੈ ਕੇ ਜਿਵੇਂ ਆਪਾਂ ਜਾਣਦੇ ਹਾਂ ਕਿ ਸਾਰੀਆਂ ਹੀ ਪਾਰਟੀਆਂ ਦਾ ਜ਼ੋਰ ਲੱਗਿਆ ਹੈ ਕਿ ਸਾਡੀ ਸਰਕਾਰ ਲਿਆਓ ਪੰਜਾਬ ਦੇ ਵਿੱਚ ਅਤੇ ਪੰਜਾਬ ਦੇ ਸਾਰੇ ਹੀ ਜੋ ਵਿਕਾਸ ਦੇ ਕਾਰਜ ਨੇ ਅਤੇ ਲੋਕਾਂ ਦੇ ਜੋ ਆਪੋ ਆਪਣੇ ਕੰਮ ਨੇ ਉਹ ਕਰਵਾਓ। ਅਤੇ ਉੱਥੇ ਦੋਸਤੋ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਵੀ ਸਾਰੀਆਂ ਹੀ ਪਾਰਟੀਆਂ ਦਾ ਜ਼ੋਰ ਲੱਗਿਆ ਹੈ। ਅਤੇ ਦੋਸਤੋ, ਇਸ ਮਸਲੇ ਸੰਬੰਧੀ ਜੋ bhana sidhu ਵੀਰ ਵੱਲੋਂ ਵਿਚਾਰ ਰੱਖੇ ਗਏ ਨੇ, ਅਤੇ ਜਿਵੇਂ ਆਪਾਂ ਜਾਣਦੇ ਹਾਂ ਕਿ ਪਹਿਲਾਂ ਸਰਕਾਰਾਂ ਪਾਰਟੀਆਂ ਵੱਡੇ ਵੱਡੇ ਵਾਅਦੇ ਕਰਦੀਆਂ ਨੇ ਅਤੇ ਬਾਅਦ 'ਚੋਂ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਕੋਈ ਵੀ ਉਹ ਵਾਅਦਾ ਪੂਰਾ ਨਹੀਂ ਕਰਦੇ। ਅਤੇ ਜੋ ਵੀ ਇਸ ਮਸਲੇ ਸੰਬੰਧੀ bhane sidhu ਵੱਲੋਂ ਪੰਜਾਬ ਦੀਆਂ ਪਾਰਟੀਆਂ ਉੱਪਰ ਵੀ ਸਵਾਲ ਚੁੱਕੇ ਗਏ ਨੇ, ਉੱਥੇ ਹੀ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।